ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ ਸੂਟ ਵਰਕ ਕਿਵੇਂ ਹੁੰਦੇ ਆ ਕੰਪਿਊਟਰ ਮਸ਼ੀਨਾਂ ਤੇ, ਤੇ ਆਪਣੇ ਹੈਂਡ ਵਰਕ ਸੂਟਾਂ ਦੀ ਸਾਰੀ ਵੀਡੀਓ ਤੁਹਾਨੂੰ ਇਸ ਟਿਊਟੋਰੀਅਲ 'ਚ ਦਿਖਾਵਾਂਗੇ। ਆਹ ਦੇਖੋ ਜੀ, ਆਪਾਂ ਬਹੁਤ ਫਿਨਿਸ਼ਿੰਗ ਦੇ ਨਾਲ ਬਣ ਰਿਹਾ ਸੂਟ। ਆਹ ਦੇਖੋ, ਦਿਖਾਉਂਦੇ ਤੁਹਾਨੂੰ ਨਾਲ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ ਜੀ ਇਹ ਵਾਲਾ ਸੂਟ। ਆਪਣੇ ਇਹਦੇ ਸਲੀਵਸ ਰਹਿ ਗਏ, ਇੱਕ ਸਾਈਡ ਤੋਂ ਆਪਾਂ ਸਲੀਵਸ ਬਣਾਤੇ। ਇਹ ਜੀ ਕਾਟਨ ਦਾ ਸੂਟ ਹੈ ਜੀ। ਇਹ ਦੇਖੋ, ਆ ਵੇਖੋ, ਇਹ ਕਾਟਨ ਪਿਓਰ ਕਲੀਵਲੀਨ ਕਾਟਨ ਦਾ ਸੂਟ ਹੈ। ਆ ਦੇਖੋ, ਤੁਹਾਨੂੰ ਮੋੜ ਦਿਖਾ ਦਿੰਦੇ ਹਾਂ। ਤੁਸੀਂ ਕਿਸੇ ਵੀ ਸਟੱਫ ਤੇ ਕਰਾ ਸਕਦੇ ਆ, ਕਿਸੇ ਵੀ ਕਲਰ ਤੇ ਕਰਾ ਸਕਦੇ ਆ। ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਉੱਪਰ ਕਲੀਆਂ ਪਾ ਕੇ, ਹਾਂ ਵੀ ਆਊਟਲਾਈਨਸ ਬਣਾ ਕੇ ਤੇ ਆਪਣੇ ਫਲਾਵਰ ਕੀਤੇ ਹੋਏ। ਆਪਣੀ ਮਸ਼ੀਨ ਵਰਕ ਕਰ ਰਹੀ ਆ। ਹਾਂ, ਤੁਹਾਨੂੰ ਦਿਖਾਉਂਦੇ ਆ ਇਦੋਂ ਅਗਲਾ ਡਿਜ਼ਾਈਨ ਬਣ ਰਿਹਾ ਜੀ। ਆਪਣੇ ਫੁੱਲ ਜਿਹੜੇ ਫਲਾਵਰ ਬਣੇ ਉਹ ਬਹੁਤ ਫੇਮਸ ਹੋਏ ਆ। ਇਹ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਆ। ਇਹ ਆਪਣੇ ਇਹ ਸ਼ੁਰੂ ਕੀਤਾ ਹੋਇਆ। ਦੇਖੋ ਜੀ, ਆਹ ਵੇਖ, ਇਹ ਫਲਾਵਰ ਬਣੇ ਹੋਏ ਆ ਨਾ ਜਿਹੜੇ, ਇਹ ਫਲਾਵਰ ਬਣ ਰਹੇ ਆ। ਇਹ ਆਪਣੇ ਸੂਟ ਬਹੁਤ ਜ਼ਿਆਦਾ ਕਰਤੇ, 4-5 ਸੂਟ ਆਪਾਂ ਰੈਡੀ ਕਰਤੇ ਇਹਦੇ ਨਾਲ ਦੇ। ਇਹ ਪੈਰਟ ਜਿਹਾ ਕਲਰ ਆ, ਥੋੜਾ ਜਿਹਾ ਲਾਈਟ ਆਉਂਦਾ ਲਾਈਟਾਂ ਜਿਹਾ ਕਰਕੇ। ਇਹਦੀ ਆਪਾਂ ਅਲੱਗ ਵੀਡੀਓ ਬਣਾਵਾਂਗੇ। ਇਹ ਵਰਕ ਹੁਣੀ ਕਰਕੇ ਹੋਇਆ। ਇਹ ਜੀ ਆਪਾਂ ਵਰਕ ਕਰਤਾ, ਇਹਦਾ ਥ੍ਰੈਡ ਵਗੈਰਾ ਕੱਟਣ ਵਾਲੇ ਪਏ ਆ ਤੇ ਪ੍ਰੈਸ ਕਰਨ ਵਾਲਾ ਪਿਆ ਜੀ। ਆਹ ਦੇਖੋ ਜੀ, ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਬਣਿਆ ਸੀ। ਇਹ ਆਪਣੇ ਕਰਿਆ 3 2 3 ਜੀ ਫਲਾਵਰ। ਠੀਕ ਹੈ ਜੀ, ਇੱਕ ਇੱਕ ਬਾਜੂ ਤੇ ਆਇਆ, ਤੁਹਾਨੂੰ ਬਾਜੂ ਦਾ ਦਿਖਾਉਂਦੇ ਹਾਂ। ਇਸ ਤਰ੍ਹਾਂ ਬਣ ਦੇਖੋ, ਆਪਾਂ ਇੱਕ ਹੋਰ ਰੈਡੀ ਕੀਤਾ ਹੋਇਆ, ਡੋਟਸ ਵਾਲਾ ਸੂਟ ਹੈ ਜੀ। ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਬਣਿਆ ਹੋਇਆ, ਪੈਚ ਲਗਾ ਕੇ। ਇਹ ਕੋਸਟਲੀ ਬਹੁਤ ਜ਼ਿਆਦਾ ਮਹਿੰਗਾ ਪੈਂਦਾ ਤੇ ਬਹੁਤ ਰੇਟ ਘੱਟ ਹੈ ਜੀ ਇਹਦਾ ਵੀ। ਹਾਂਜੀ, ਇਹ ਨਹੀਂ ਆਪਾਂ ਥ੍ਰੈਡ ਕੱਟਣ ਵਾਲੇ ਪਏ ਆ, ਹਜੇ ਪ੍ਰੈਸ ਮਾਰਨ ਵਾਲੀ ਪਈ ਆ। ਇਹ ਆ ਦੇਖੋ ਜੀ, ਆਪਾਂ ਨੇ ਛਿੰਦੀ ਬੂਟੀ ਦਾ ਤਿਆਰ ਕੀਤਾ। ਇਹ ਵੀ ਬਹੁਤ ਇਹਦੀ ਡਿਮਾਂਡ ਹੈ ਜੀ, ਬਹੁਤ ਸੂਟ ਕਰ ਚੁੱਕੇ ਆਪਾਂ ਇਹ ਵਾਲੇ ਵੀ। ਇਹ ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਾ ਸਕਦੇ ਆ। ਇਹ ਆਪਾਂ ਕੀਤਾ ਸ਼ਿਮਰ ਤੇ। ਇਹ ਵੀ ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਬਣਿਆ ਹੋਇਆ। ਇਹਦੀ ਪ੍ਰੈਸ ਪ੍ਰੂਸ ਮਾਰ ਕੇ ਇਹਨੂੰ ਵੀ ਅਲੱਗ ਵੀਡੀਓ ਪਾਵਾਂਗੇ, ਇਹਨਾਂ ਦੀ ਅਲੱਗ-ਅਲੱਗ ਵੀਡੀਓ ਪਾਵਾਂਗੇ। ਆਹ ਦੇਖੋ ਜੀ, ਆਪਾਂ ਨੇ ਛਿੰਦੀ ਬੂਟੀ ਤੇ ਕੀਤਾ ਹੋਇਆ ਸੀ। ਇਹ ਇਹਦੀ ਬਾਜੂ ਹੈ। ਫਿਰ ਆਹ ਦੇਖੋ, ਆਹ ਆਪਾਂ ਨੇ ਕੀਤਾ ਘੇਰੇ ਤੇ, ਘੇਰੇ ਤੇ ਬਹੁਤ ਸੋਹਣਾ ਵਰਕ ਬਣਿਆ ਹੋਇਆ ਜੀ। ਆਹ ਇਹਦੇ ਸਲੀਵਸ ਆਹ ਦੇਖੋ ਜੀ, ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਬਣਿਆ ਹੋਇਆ ਛਿੰਦੀ ਬੂਟੀ। ਤੁਸੀਂ ਕਿਸੇ 'ਚ ਹੀ ਬਾਏ ਕਰ ਸਕਦੇ ਆ, ਕਿਸੇ ਕਾਟਨ ਦੇ ਸੂਟ ਦੇ ਵਿੱਚ ਤੁਸੀਂ ਬਣਾ ਸਕਦੇ ਹੋ ਜੀ ਵਾਲਾ। ਇਹ ਆਪਾਂ ਨੇ ਕੀਤਾ ਗਾਜਰੀ ਮਹਿਰੂਨ ਜਿਹਾ ਕਲਰ ਹੈ, ਇਸ ਕੇ ਕਾਟਨ ਦਾ ਸੂਟ। ਆਹ ਦੇਖੋ ਜੀ, ਅਗਲਾ ਕਲਰ ਆ ਗਿਆ। ਇਹ ਆਪਾਂ ਕੀਤਾ ਸ਼ਾਟਨ ਦੇ ਕਲਰ, ਬਹੁਤ ਸੋਹਣਾ ਬਣਿਆ ਸਾਟਨ ਕਰੇਪ ਦਾ ਉੱਤੇ ਸੂਟ। ਆਹ ਇਹਦੇ ਸਲੀਵਸ, ਕੱਲਾ ਕੱਲਾ ਫਰਾਕ ਹੈ, ਕੱਲਾ ਕੱਲਾ। ਇਹ ਆਪਾਂ ਬੂਟੀ ਪਾ ਕੇ ਸਾਰੀ ਸ਼ਰਟ ਦੇ ਉੱਪਰ ਤਿਆਰ ਹੋਇਆ ਜੀ, ਬਹੁਤ ਸੋਹਣਾ। ਆਹ ਦੇਖੋ ਜੀ, ਇਹਦੇ ਨਾਲ ਦਾ ਸੇਮ ਡਿਜ਼ਾਈਨ ਬਣ ਰਿਹਾ, ਆਪਣੀ ਮਸ਼ੀਨ ਤੇ ਲੱਗਿਆ ਹੋਇਆ, ਬਹੁਤ ਸੋਹਣਾ ਬਣਿਆ ਹੋਇਆ। ਦੇਖੋ, ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਦੇਖੋ ਜੀ, ਆਪਾਂ ਇਹ ਕਰਿਆ ਬਾਕੜਾਈ ਦਾ ਤਿਆਰ ਕੀਤਾ ਹੋਇਆ, ਬਾਕੜੇ ਦੇ ਸੂਟ ਵੀ ਬਹੁਤ ਸੋਹਣਾ ਬਣਿਆ ਹੋਇਆ। ਦੇਖੋ, ਇਹਦੀ ਆਪਾਂ ਅਲੱਗ ਵੀਡੀਓ ਪਾ ਦਾਂਗੇ, ਹਜੇ ਰੈਡੀ ਹੋ ਰਿਹਾ, ਇਹਦਾ ਦੁਪੱਟਾ ਰਹਿੰਦਾ ਤਿਆਰ ਕਰਨ ਵਾਲਾ। ਬਹੁਤ ਸੋਹਣੇ ਸਲੀਵਸ ਬਣੇ ਹੋਏ ਆ। ਆਹ ਇਹਦੀ ਬਾਟਮ ਹੈ, ਬਾਟਮ ਤੇ ਵੀ ਹਲਕਾ ਜਿਹਾ ਵਰਕ ਕੀਤਾ ਹੋਇਆ। ਇਹ ਆਪਣੇ ਕੋਲੇ ਹਜੇ ਬਣੀ ਜਾਂਦਾ ਸੂਟ, ਇਹ ਫੁੱਲ ਰੈਡੀ ਨਹੀਂ ਹੋਇਆ। ਇਹਦੇ ਆਪਾਂ ਦੁਪੱਟੇ ਨਾਲ ਤੁਹਾਨੂੰ ਫੁੱਲ ਰੈਡੀ ਦੇ ਵਿੱਚ ਅਲੱਗ ਵੀਡੀਓ ਪਾ ਦਾਂਗੇ। ਆਹ ਦੇਖੋ ਜੀ, ਇਹ ਬਹੁਤ ਸੋਹਣਾ ਵਰਕ ਬਣ ਕੇ ਤਿਆਰ ਹੋਇਆ, ਇਹਦੀ ਵੀ ਆਪਾਂ ਅਲੱਗ ਵੀਡੀਓ ਬਣਾਵਾਂਗੇ ਜੀ। ਤੇ ਇਹ ਵੀ ਆਪਾਂ ਹਜੇ ਆਪਣੇ ਸਟਿਚਿੰਗ ਤੇ ਚੱਲ ਰਿਹਾ, ਵਰਕ ਹੋ ਗਿਆ ਜਿਹਦੇ ਵਾਲਾ, ਇਹ ਵੀ ਅਲੱਗ ਵੀਡੀਓ ਬਣਾ ਦਾਂਗੇ ਜੀ। ਇਹ ਬਹੁਤ ਸੋਹਣਾ ਬਰੀਕ ਟਾਂਕੇ ਦਾ ਨਾਲ ਵਰਕ ਹੋਇਆ ਹੈ, ਬਹੁਤ ਹੀ ਫਿਨਿਸ਼ਿੰਗ ਦੇ ਨਾਲ। ਦੇਖੋ ਜੀ, ਇੱਕ ਆਪਾਂ ਨੇ ਆਹ ਸੂਟ ਤੇ ਰੈਡੀ ਕੀਤਾ, ਬਹੁਤ ਸੋਹਣਾ ਬਣਿਆ ਹੋਇਆ। ਆ ਤੁਸੀਂ ਕਿਸੇ ਦਾ ਕਰਾ ਸਕਦੇ ਆ, ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਬਣਿਆ ਹੋਇਆ। ਇਹ ਆਪਾਂ ਸਟਿਚਿੰਗ ਕਰਤੀ, ਇਹਦੇ ਨਾਲ ਹਜੇ ਵਿਦਆਊਟ ਦੁਪੱਟਾ ਜੀ, ਇਹਦੇ ਨਾਲ ਦੁਪੱਟਾ ਲਾ ਦਾਂਗੇ, ਇਹਦੀ ਵੀ ਆਪਾਂ ਅਲੱਗ ਵੀਡੀਓ ਬਣਾ ਦਾਂਗੇ। Simple bottom. ਹਾਂਜੀ, ਬਹੁਤ ਲਾਈਟ ਕਲਰ ਹੈ ਜੀ ਇਹਦਾ ਤੇ ਲਾਈਟ ਵਰਕ ਹੈ। ਤੁਸੀਂ ਕਿਸੇ ਵੀ ਕਲਰ ਤੇ ਤੁਸੀਂ ਕਰਵਾ ਸਕਦੇ ਹੋ, ਤੁਸੀਂ ਮੰਮੀ ਵਾਸਤੇ, ਆਪਣੇ ਕਿਸੇ ਬਜ਼ੁਰਗ ਵਾਸਤੇ, ਜ਼ਿਆਦਾ ਏਜ ਦੇ ਤੁਸੀਂ ਕਿਸੇ ਦੇ ਵਾਸਤੇ ਕਰਵਾ ਸਕਦੇ ਆ। ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ ਵਾਲਾ। ਤੇ ਤੁਸੀਂ ਇਹ ਕਲਰ ਵੀ ਬਹੁਤ ਸੋਹਣਾ ਬਣਿਆ ਹੋਇਆ, ਲਾਈਟ ਜਿਹਾ ਕਲਰ। ਇਸ ਤਰ੍ਹਾਂ ਬੇਲ ਜਿਵੇਂ ਆ ਵੇਖੋ ਬਰੀਕ ਟਾਂਕੇ ਦੀ, ਜਿਵੇਂ ਜ਼ਿਆਦਾ ਏਜ ਦੀ ਉਮਰ ਦੇ ਬਜ਼ੁਰਗ ਆਪਾਂ ਤੋਂ ਜਿਵੇਂ ਛੋਟੀ ਛੋਟੀ ਬਰੀਕ ਬਰੀਕ ਟਾਂਕਾ ਲਾਈਟ ਬੇਲ ਭਾਲਦੇ ਆ ਇਸ ਤਰ੍ਹਾਂ ਦੇ। ਹਾਂਜੀ, ਲਾਈਟ ਜਿਹਾ ਕਲਰ ਹੈ ਜੀ ਵਾਲਾ। ਤੇ ਜਿਵੇਂ ਹੁਣ ਪੌਂਚੇ ਤੇ ਆਪਾਂ ਨਹੀਂ ਵਰਕ ਕਰਾਉਣਾ, ਸਿੰਪਲ ਬਾਟਮ ਰਖਾਉਣੀ ਹੈ, ਇਸ ਤਰ੍ਹਾਂ ਤੁਸੀਂ ਆਪਦੀ ਮੰਮੀ ਵਾਸਤੇ, ਆਪਦੀ ਨਾਨੀ ਵਾਸਤੇ, ਕਿਸੇ ਵੀ ਬਜ਼ੁਰਗ ਵਾਸਤੇ ਤੁਸੀਂ ਇਹਦੇ ਨਾਲ ਦਾ ਸੂਟ ਰੈਡੀ ਕਰਵਾ ਸਕਦੇ ਆ। ਆਹ ਸਾਰੇ ਸੂਟ ਹੀ ਜੀ ਬਹੁਤ ਸੋਹਣੇ ਰੈਡੀ ਹੋਏ ਹੋਏ ਜਿਹੜੇ ਇਹ ਲਾਈਟ ਲਾਈਟ ਕਲਰ ਤੇ ਲਾਈਟ ਵਰਕ ਦੇ ਨਾਲ। ਇਹ ਕਿੰਨੀ ਵੀ ਜ਼ਿਆਦਾ ਏਜ ਦੇ ਪਾ ਸਕਦੇ ਆ। ਜੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰਿਆ ਕਰੋ ਜੀ। ਇਸ ਤਰ੍ਹਾਂ ਵੀਡੀਓ ਤੁਸੀਂ ਵੇਖਦੇ ਰਹੋ ਜੀ। ਜੇ ਆਪਣੀ ਵੀਡੀਓ ਤੇ ਨਵੇਂ ਹੋ ਆਪਣੇ ਚੈਨਲ ਤੇ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ ਜੀ ਤੁਸੀਂ। ਇਸ ਤਰ੍ਹਾਂ ਦੀਆਂ ਵੀਡੀਓ ਅਸੀਂ ਨਵੀਆਂ ਨਵੀਆਂ ਨੋਟੀਫਿਕੇਸ਼ਨ ਮਿਲਦੇ ਰਹਿਣਗੀਆਂ ਤੁਹਾਨੂੰ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਨਾਲ।